ਦੀਆਂ ਸਾਰੀਆਂ ਸਹੂਲਤਾਂ ਦਿੱਤੀਆਂ ਤੇ ਜਦੋਂ ਸੋਸ਼ਲ ਮੀਡੀਆ ਤੇ ਉੱਥੋਂ ਦੀ ਜਵਾਨ ਉਹ ਫਿਰ ਸੜਕਾਂ ਤੇ ਆਇਆ। ਕਿਉਂ? ਕਿਉਂਕਿ ਉੱਥੋਂ ਦੀਆਂ ਸਰਕਾਰਾਂ ਭ੍ਰਿਸ਼ਟ ਹੈ, ਉੱਥੋਂ ਦੀ ਨੇਪਾਲੀ ਕਾਂਗਰਸ।
ਚਰਖਾ ਕਿਰਤ ਦਾ ਕੱਤ ਜਿੱਤੇ ਤੂੰ। ਜਿੰਨੇ ਵੀ ਗਦਰੀ ਬਾਬੇ ਹੋਏ ਆ, ਕੂਕਾ ਦੇ ਸੀ ਹੋਏ ਆ, ਨਕਸਲਬਾੜੀ ਦਾ ਬੁਲਾਰਾ ਥੋੜਾ ਨਸ਼ਿਆਂ ਤੋਂ ਹੁੰਦਾ। ਬੁਲਾਰੇ ਨੂੰ ਜੇ ਟਾਈਮ ਹੋ ਗਿਆ, ਹੁਣ ਮਾੜਾ ਹੱਥ ਲਾ ਦਿਓ।
ਸੀ ਉਹੋ ਜਿਹੀ ਇੱਕ ਇਨਕਲਾਬੀ ਪਾਰਟੀ ਬਣਾਉਣੀ ਪੈਣੀ ਹੈ, ਇਕੱਠੀ ਕਰੰਗੜੀ ਬਣਾਉਣੀ ਪੈਣੀ ਹੈ। ਅੱਜ ਤੁਹਾਡੇ ਸਾਹਮਣੇ ਹੈ ਕਿ ਸਾਡੇ ਮੱਧ ਪੂਰਬ ਦਾ ਇੱਕ ਦੇਸ਼, ਜਿਹਨੂੰ ਗਾਜ਼ਾ ਪੱਟੀ ਕਿਹਾ ਜਾਂਦਾ ਹੈ, ਜਿਹਨੂੰ ਫਲਸਤੀਨ।
ਬਹੁਤ ਲੰਬਾ ਸਮਾਂ ਹੋ ਗਿਆ।
ਅਚਰਵਾਲ ਸਾਹਿਬ ਨੇ ਆਪਣੀ ਜਿੰਨੀ ਵੀ ਉਹਨਾਂ ਦੀ ਉਮਰ ਤੱਕ ਜਿਉਂਦੇ ਰਹੇ ਨੇ, ਸਾਰੀ ਉਮਰ ਲੋਕਾਂ ਦੇ ਲੇਖੇ ਲਾਈ ਹੈ। ਲੋ ਉਹ ਲੋਕਾਂ ਦਾ ਮਸੀਹਾ ਸਨ ਔਰ ਉਹਨਾਂ ਨੇ ਆਪਣੇ ਪਿੰਡ ਦੀ ਸਰਪੰਚੀ ਜਿਹੜੀ ਹੈ ਬੜੇ ਉਸ ਨਾਲ ਧਰਮ ਈਮਾਨ ਨਾਲ ਨਿਭਾਈ ਹੈ। ਦਬੇ ਕੁਚਲੇ ਲੋਕ, ਹਾਸ਼ੀਆਗ੍ਰਸਤ ਲੋਕ, ਉਹਨਾਂ ਦਾ ਨਾਂ ਲੈ ਕੇ, ਜਿਵੇਂ ਕਹਿੰਦੇ ਨਾ ਭਵਜਲ ਪਾਰ ਕਰ ਜਾਂਦਾ ਬੰਦਾ ਗੁਰੂਆਂ ਦਾ ਨਾਮ ਲੈ ਕੇ, ਇਵੇਂ ਉਹ ਆਪਣਾ ਉਹਨਾਂ ਦਾ ਨਾਮ ਲੈ ਕੇ ਸੜਕਾਂ ਤੋਂ ਪਾਰ, ਸੜਕਾਂ ਨੂੰ ਪਾਰ ਕਰ ਜਾਂਦੇ ਸੀ। ਕੋਈ ਵੀ ਚੀਜ਼ ਕਦੇ ਮਰਦੀ ਨਹੀਂ, ਉਹ ਹਮੇਸ਼ਾ ਅੱਗੇ ਵੱਧਦੀ ਹੈ। ਠੀਕ ਹੈ, ਸੈਟਬੈਕ ਲੱਗਦਾ ਹੈ, ਕੁਛ ਦੇਰ ਲੱਗਦਾ ਹੈ, ਪਰ ਨਵੇਂ ਯੋਧੇ ਖੜ੍ਹੇ ਹੋ ਜਾਂਦੇ ਹੈ। ਇਹੀ ਕਿ ਕਾਮਰੇਡ ਅਚਰਵਾਲ, ਕਾਮਰੇਡ ਹਾਕਮ ਸਿੰਘ ਸਮਾਓ ਅਤੇ ਹੋਰ ਜਿੰਨੇ ਵੀ ਸਾਡੇ ਗਦਰੀ ਬਾਬੇ ਦੇਸ਼ ਭਗਤ ਹੋਏ ਨੇ, ਉਹਨਾਂ ਦੇ ਰਾਹਾਂ ਦੇ ਉੱਤੇ ਚੱਲਦੇ ਰਹੋ। ਸਵੈ ਦਾ ਜਿਹੜਾ ਲਾਲਚ ਜਿਹੜਾ ਛੱਡ ਕੇ ਲੋਕਾਂ ਲਈ ਜਿਹੜਾ ਕੰਮ ਕਰੋ।
ਮੈਂ ਅੱਜ ਦੇ ਦਿਨ ਤੇ ਸਾਰੇ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਾਥੋਂ ਅੱਜ ਵਿਛੜਿਆਂ ਨੂੰ ਸਾਨੂੰ ਵਿਛੜਿਆਂ ਨੂੰ ਤੇਤੀ ਸਾਲ ਹੋ ਗਏ, ਪਰ ਜਿਹੜੇ ਉਹਨਾਂ ਦੇ ਸੰਗੀ ਸਾਥੀ ਆ ਜਾਂ ਸਾਰੇ ਆ, ਸਾਨੂੰ ਵਿਚਾਰ ਕਾਇਮ ਆ। ਜਿਵੇਂ ਅਸੀਂ ਉਹਨਾਂ ਦੇ ਵਿਚਾਰ ਕਾਇਮ ਰੱਖਾਂਗੇ, ਉਹਨਾਂ 'ਚ ਪਾਇਆ ਹੋਇਆ ਪੂਰਨਿਆਂ ਤੇ ਉਵੇਂ ਹੀ ਚੱਲਾਂਗੇ।
ਅੱਜ ਅਸੀਂ ਸ਼ਹੀਦ ਅਮਰ ਸਿੰਘ ਅਚਰਵਾਲ ਦੀ ਤੇਤੀਵੀਂ ਬਰਸੀ ਤੇ ਇੱਥੇ ਆਏ ਹਾਂ। ਉਹਨਾਂ ਦੇ ਪਿੰਡ ਤੇਤੀਵਾਂ ਸਾਲ ਹੋ ਗਿਆ ਕਿ ਲਗਾਤਾਰ ਉਹਨਾਂ ਦੇ ਵਿਚਾਰਾਂ ਨੂੰ ਲੈ ਕੇ, ਜਿਹੜੇ ਉਹਨਾਂ ਦੇ ਵਿਚਾਰਾਂ ਦੀ ਜਿਹੜੀ ਉਹਨਾਂ ਦੀ ਲੜਾਈ ਅਧੂਰੀ ਰਹਿ ਗਈ, ਉਹਨੂੰ ਲੈ ਕੇ ਅਸੀਂ ਇੱਥੇ ਇਕੱਠੇ ਹੁੰਦੇ ਹਾਂ ਤੇ ਇੱਥੋਂ ਪ੍ਰਣ ਲੈ ਕੇ ਜਾਂਦੇ ਹਾਂ ਕਿ ਸਾਮਰਾਜ ਦੇ ਖਿਲਾਫ ਇਨਕਲਾਬ ਦਾ ਰਾਜ ਜਿਹੜਾ ਅਸੀਂ ਇੱਥੇ ਸਥਾਪਿਤ ਕਰਨਾ, ਜਿਹੜਾ ਸ਼ਹੀਦ ਭਗਤ ਸਿੰਘ ਤੇ ਉਹਨਾਂ ਸਾਥੀਆਂ ਦਾ ਵੀ ਸੁਪਨਾ ਸੀ, ਉਹ ਸੁਪਨੇ ਨੂੰ ਪੂਰਾ ਕਰਨ ਦੇ ਲਈ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਤੇ ਭਵਿੱਖ ਵਿੱਚ ਵੀ ਕਰਾਂਗੇ।
ਮੇਰਾ ਨਾਂ ਕਾਮਰੇਡ ਸੁਖਦਰਸ਼ਨ ਨੱਤ।
ਆਓ ਜੀ, ਕਾਮਰੇਡ
ਮੈਂ ਸੀਪੀਆਈਐਮਐਲ ਲਿਬਰੇਸ਼ਨ ਦਾ ਸਟੇਟ ਕਮੇਟੀ ਮੈਂਬਰ ਹਾਂ। ਅੱਜ ਕਾਮਰੇਡ ਅਮਰ ਸਿੰਘ ਅਚਰਵਾਲ ਦੇ ਤੇਤੀਵੇਂ ਸ਼ਹਾਦਤ ਦਿਵਸ ਤੇ ਉਹ ਇਹ ਸਮਾਗਮ ਰੱਖਿਆ ਗਿਆ ਸੀ ਉਹਨਾਂ ਦੀ ਬਰਸੀ ਤੇ। ਕਾਮਰੇਡ ਅਮਰ ਸਿੰਘ ਅਚਰਵਾਲ ਸੀਪੀਆਈਐਮਐਲ ਦੇ ਬੜੇ ਸੀਨੀਅਰ ਲੀਡਰ ਸੀ, ਪੰਜਾਬ ਦੀ ਨਕਸਲਾਈਟ ਮੂਵਮੈਂਟ ਦੇ ਸੀਨੀਅਰ ਲੀਡਰ ਸੀ ਤੇ ਹਰ ਸਾਲ ਉਹਨਾਂ ਦੀ ਬਰਸੀ ਤੇ ਇੱਥੇ ਇੱਕ ਪ੍ਰੋਗਰਾਮ ਹੁੰਦਾ ਜਿੱਥੇ ਸਿਰਫ ਖੱਬੀਆਂ ਪਾਰਟੀਆਂ ਦੇ ਲੋਕ, ਉਹਨਾਂ ਨੂੰ ਬੋਲਣ ਲਈ ਮੌਕਾ ਦਿੱਤਾ ਜਾਂਦਾ ਹੈ। ਨਹੀਂ, ਉਹ ਇੱਕ ਜਾਰੀ ਮੂਵਮੈਂਟ ਆ, ਉਹ ਫੁੱਲਫਿਲ ਨਹੀਂ ਹੋਇਆ ਕਿਉਂਕਿ ਦੇਸ਼ ਦਾ ਇਨਕਲਾਬ ਹੈ, ਸਮਾਜਵਾਦ ਲਿਆਉਣਾ ਹੈ ਦੇਸ਼ 'ਚ, ਉਹ ਤਾਂ ਨਹੀਂ ਹੋਇਆ। ਉਹ ਲੜਾਈ ਜਾਰੀ ਹੈ, ਪਾਰਟੀ ਵੱਲੋਂ, ਇਨਕਲਾਬੀ ਲਹਿਰ ਵੱਲੋਂ ਲੜਾਈ ਹਲੇ ਵੀ ਲੜੀ ਜਾ ਰਹੀ ਹੈ। ਦੇਸ਼ ਇਹੀ ਹੈ ਕਿ ਲੋਕ ਇੱਕ ਦੂਜੇ ਦੀ ਮਦਦ ਕਰਨ ਲਈ ਅੱਗੇ ਆਉਂਦੇ ਨੇ। ਉਹ ਪੰਜਾਬ ਦੇ ਨੇ, ਹਰਿਆਣੇ ਦੇ ਨੇ, ਉੱਤਰ ਪ੍ਰਦੇਸ਼ ਦੇ ਨੇ, ਰਾਜਸਥਾਨ ਦੇ ਨੇ, ਪਰ ਮੋਦੀ ਸਰਕਾਰ ਨੇ ਲੋਕਾਂ ਨਾਲ ਇੱਕ ਮਜ਼ਾਕ ਕੀਤਾ। ਜਿੱਡਾ ਨੁਕਸਾਨ ਪੰਜਾਬ ਦਾ ਹੜ੍ਹਾਂ 'ਚ ਹੋਇਆ, ਮੋਦੀ ਸਰਕਾਰ ਨੇ ਉਹਦੇ ਮੁਕਾਬਲੇ ਸੋਲਾਂ ਸੌ ਰੁਪਈਆ ਵੀ ਬਹੁਤ ਟੁੱਟੇ ਹੋਏ ਮਨ ਨਾਲ ਦਿੱਤਾ। ਉਹ ਨਹੀਂ ਸੀ ਦੇਣਾ ਚਾਹੁੰਦੇ, ਆਪਦੀ ਬਦਨਾਮੀ ਦੇ ਡਰੋਂ ਪੈਸੇ ਦਿੱਤੇ, ਪਰ ਲੋਕਾਂ ਦੀ ਮਦਦ ਨਹੀਂ ਕੀਤੀ ਜਿਵੇਂ ਸਰਕਾਰਾਂ ਨੂੰ ਕਰਨੀ ਚਾਹੀਦੀ ਹੈ। ਪਰ ਲੋਕ ਇੱਕ ਦੂਜੇ ਦਾ ਡਟ ਕੇ ਸਾਥ ਦਿੰਦੇ ਨੇ। ਲਾਲ ਝੰਡਾ ਇੰਡੀਆ ਗੱਠਜੋੜ 'ਚ ਸ਼ਾਮਲ ਹੈ, ਇੰਡੀਆ ਗੱਠਜੋੜ 'ਚ ਸ਼ਾਮਲ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਰਲ ਮਿਲ ਕੇ ਜਿਹੜੀਆਂ ਬੀਜੇਪੀ ਵਰਗੀਆਂ ਤਾਕਤਾਂ ਨੇ ਐਨਡੀਏ ਦੀਆਂ, ਉਹਨਾਂ ਨੂੰ ਹਰ ਥਾਂ ਤੇ ਹਰਾਇਆ ਜਾਵੇ, ਲਾਲ ਝੰਡਾ ਮਜ਼ਬੂਤ ਹੋਵੇ, ਲੋਕ ਪੱਖੀ ਤਾਕਤਾਂ ਮਜ਼ਬੂਤ ਹੋਣ, ਦੇਸ਼ ਦਾ ਸੰਵਿਧਾਨ ਬਚੇ, ਦੇਸ਼ ਦੇ ਵਿੱਚ ਜਨਤੰਤਰ ਬਚੇ। ਦੇਖੋ, ਪੰਜਾਬ ਮੁੱਖ ਤੌਰ ਤੇ ਇੱਕ ਖੇਤੀਬਾੜੀ ਵਾਲਾ ਸੂਬਾ ਹੈ, ਇੱਥੇ ਦੀ ਬੜੀ ਜ਼ਿਆਦਾ ਉਪਜਾਊ ਜ਼ਮੀਨ ਹੈ। ਅਸੀਂ ਇਹ ਨਹੀਂ ਚਾਹੁੰਦੇ ਕਿ ਉਹ ਜ਼ਮੀਨ ਸਾਰੀ ਦੀ ਸਾਰੀ ਕਲੋਨਾਈਜੇਸ਼ਨ ਥੱਲੇ, ਇਸ ਕਿਸਮ ਦੀਆਂ ਫੈਕਟਰੀਆਂ ਥੱਲੇ, ਜਿਹੜੀਆਂ ਫੈਕਟਰੀਆਂ ਪੰਜਾਬ ਦੇ ਪਾਣੀ ਨੂੰ, ਪੰਜਾਬ ਦੀ ਹਵਾ ਨੂੰ ਬਰਬਾਦ ਕਰ ਰਹੀਆਂ ਨੇ, ਉਵੇਂ ਨਾ ਜਾਵੇ। ਇੰਡਸਟਰੀ ਜ਼ਰੂਰ ਲੱਗੇ, ਪਰ ਉਹ ਖੇਤੀਬਾੜੀ ਆਧਾਰਿਤ ਇੰਡਸਟਰੀ ਲੱਗੇ ਜਿਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਮਿਲੇ ਤੇ ਵਾਤਾਵਰਨ ਦੀ ਤੇ ਜਾਣੀ ਸਾਡੇ ਪਾਣੀ ਹਵਾ ਦੀ ਤਬਾਹੀ ਵੀ ਨਾ ਹੋਵੇ।